ਕੱਲ ਏਸ਼ੀਆ ਕੱਪ ਹੋਇਆ ਤੇ ਸਿਰਾ ਕਰਾਤਾ ਇੰਡੀਆ ਵਾਲੇ ਨੇ। ਕਰਾਇਆ ਕਿਵੇਂ? ਦੁਬਈ ਦੇ ਵਿੱਚ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਹੋ ਰਿਹਾ ਸੀ, ਜਿੱਥੇ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਰਿਹਾ ਸੀ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਜਿੰਨੇ ਵੀ ਇੰਡੀਆ ਨੂੰ ਪਿਆਰ ਕਰਦੇ ਨੇ, ਭਾਰਤ ਨੂੰ ਪਿਆਰ ਕਰਦੇ ਨੇ, ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਕਿ ਚਪੇੜ ਹੀ ਮਾਰਤੀ ਕੱਲ ਪਾਕਿਸਤਾਨ ਵਾਲਿਆਂ ਦੇ। ਚਪੇੜ ਕਿਵੇਂ ਮਾਰੀ ਆ? ਤਾਂ ਦੂਸਰੇ ਪਾਸੇ ਨਰਿੰਦਰ ਮੋਦੀ ਨੇ ਵੀ ਟਵੀਟ ਕਰਤਾ ਕਿ ਸਿੰਦੂਰ ਜਿਹੜਾ ਆਪਰੇਸ਼ਨ ਹੈ, ਉਹ ਹੁਣ ਖੇਡ ਦੇ ਮੈਦਾਨ ਤੇ ਵੀ ਨਜ਼ਰ ਆ ਰਿਹਾ ਤੇ ਸੇਮ ਹੋਇਆ, ਇੰਡੀਆ ਜਿੱਤ ਗਈ ਤੇ ਵਧਾਈ ਵੀ ਦਿੱਤੀ ਹੈ ਇੰਡੀਆ ਦੀ ਟੀਮ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਏਸ਼ੀਆ ਕੱਪ ਦੁਬਈ ਦੇ ਵਿੱਚ ਹੋ ਰਿਹਾ ਸੀ ਤੇ ਫਾਈਨਲ ਸੀ ਕੱਲ ਇੰਡੀਆ ਪਾਕਿਸਤਾਨ ਦੇ ਵਿੱਚ। ਇੱਕ ਜੰਗ ਦਾ ਮੈਦਾਨ ਹੀ ਬਣ ਗਿਆ। ਮੈਦਾਨ ਕਿਵੇਂ ਬਣ ਗਿਆ ਕਿ ਇੱਕ ਸੌ ਛਿਆਲੀ ਸਕੋਰ ਦਾ ਜਿਹੜਾ ਟਾਰਗੇਟ ਦਿੱਤਾ ਗਿਆ ਸੀ ਤੇ ਇੰਡੀਆ ਨੇ ਵੱਧ ਸਕੋਰ ਮਾਰਤੇ ਤੇ ਜਿੱਤ ਗਈ ਇੰਡੀਆ ਟੀਮ ਤੇ ਸਾਰੇ ਪਾਸੇ ਜਸ਼ਨ ਮਨਾਇਆ ਜਾ ਰਿਹਾ ਸੀ। ਪਰ ਇੱਕ ਗੱਲ ਜਿਹੜੀ ਪ੍ਰਾਊਡ ਮੂਮੈਂਟ ਸੀ, ਪ੍ਰਾਊਡ ਮੂਮੈਂਟ ਕੀ ਕਿ ਜਿਹੜੇ ਕਪਤਾਨ ਸੀ ਸੂਰਿਆ ਯਾਦਵ ਜਿਹੜੇ ਸੀ, ਉਹਨਾਂ ਨੇ ਕੀ ਕੀਤਾ? ਕਹਿੰਦੇ ਅਸੀਂ ਟਰੋਫੀ ਨਹੀਂ ਲੈਣੀ, ਮੌਸਿਮ ਮੋਹਸਿਨ ਨਕਵੀ ਤੋਂ ਟਰੋਫੀ ਨਹੀਂ ਲੈਣੀ। ਉਹਨਾਂ ਨੇ ਟਰੋਫੀ ਦੇਣੀ ਸੀ ਤਾਂ ਕਹਿੰਦੇ ਅਸੀਂ ਉਹ ਮੈਮਰੀ ਜਿਹੜੀ ਆ ਉਹ ਕੈਦ ਨਹੀਂ ਕਰਨੀ ਕੈਮਰੇ ਦੇ ਵਿੱਚ, ਨਾ ਹੀ ਸੈਲੀਬ੍ਰੇਸ਼ਨ ਕਰਨਾ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਜਿਹੜੀ ਕ੍ਰਿਕਟ ਇੰਡੀਆ ਟੀਮ ਹੈ ਉਹ ਬਿਨਾਂ ਟਰੋਫੀ ਤੋਂ ਸੈਲੀਬ੍ਰੇਟ ਕਰ ਰਹੀ ਹੈ, ਇੱਕ ਅੰਦਾਜ਼ਾ ਲਗਾ ਕੇ ਕਿ ਹੱਥ ਦੇ ਵਿੱਚ ਟਰੋਫੀ ਆ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਟਰੋਫੀ ਨਹੀਂ ਲੈਣੀ, ਕਿ ਉਹ ਸਹੀ ਕੀਤਾ ਜਾਂ ਗਲਤ, ਉਹ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਦੂਸਰੀ ਗੱਲ ਕੀ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜੇ ਕਪਤਾਨ ਨੇ ਉਹ ਕਹਿੰਦੇ ਵੀ ਜਿਹੜੀ ਮੇਰੀ ਮੈਚ ਦੀ ਫੀਸ ਹੈ ਮੈਂ ਉਹ ਇੰਡੀਅਨ ਆਰਮੀ ਨੂੰ ਡੋਨੇਟ ਕਰ ਰਿਹਾ। ਬਹੁਤ ਵੱਡੀ ਗੱਲ ਹੁੰਦੀ ਹੈ ਤੇ ਜੰਗ ਦਾ ਮੈਦਾਨ ਬਣ ਜਾਣਾ। ਤੇ ਇੱਕ ਕਹਿੰਦੇ ਵੀ ਪਾਕਿਸਤਾਨ ਦਾ ਮਿਨਿਸਟਰ ਸੀ, ਕਹਿੰਦੇ ਉਹਨਾਂ ਤੋਂ ਟਰੋਫੀ ਦੇਣੀ ਸੀ ਤਾਂ ਇਨਕਾਰ ਕੀਤਾ ਇੰਡੀਆ ਟੀਮ ਨੇ ਤੇ ਸੈਲੀਬ੍ਰੇਸ਼ਨ ਇਕੱਲੇ ਹੀ ਬਿਨਾਂ ਟਰੋਫੀ ਤੋਂ ਕਰ ਲਿਆ। ਜਿਹੜੇ ਇੰਡੀਆ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਪੋਸਟ ਪਾ ਕੇ ਉਸ ਚੀਜ਼ ਦਾ ਬਦਲਾ ਵੀ ਲੈ ਲਿਆ, ਕਿਤੇ ਨਾ ਕਿਤੇ ਚਪੇੜ ਹੀ ਮਾਰਤੀ। ਕਹਿੰਦੇ ਸਿੰਦੂਰ ਆਪਰੇਸ਼ਨ ਖੇਡਾਂ ਦੇ ਵਿੱਚ ਵੀ ਨਜ਼ਰ ਆ ਰਿਹਾ, ਜਿੱਥੇ ਇੰਡੀਆ ਪਾਕਿਸਤਾਨ ਖੇਡੇ ਤਾਂ ਹੋਇਆ ਸਿੰਦੂਰ ਆਪਰੇਸ਼ਨ ਦੀ ਤਰ੍ਹਾਂ ਕਿ ਇੰਡੀਆ ਹੀ ਜਿੱਤੀ ਹੈ। ਤਾਂ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ, ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।